ਮੈਗੀ ਖਾਣ ਵਾਲੇ ਸਾਵਧਾਨ, ਉੱਜੜ ਜਾਣਾ ਸੀ ਘਰ, ਬਾਲ-ਬਾਲ ਬਚਿਆ ਸਾਰਾ ਟੱਬਰ। ਅਕਸਰ ਹੀ ਗਰਮੀ ਜਾਂ ਮੀਂਹਾਂ ਦੇ ਮੌਸਮ ਵਿੱਚ ਸੱਪ ਘਰਾਂ ਵੱਲ ਆਉਂਦੇ ਨੇ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਜਦੋਂ ਇਸ ਪਰਿਵਾਰ ਦੇ ਬੱਚਿਆਂ ਨੇ ਆਪਣੀ ਮਾਂ ਨੂੰ ਮੈਗੀ ਬਣਾਉਣ ਲਈ ਕਿਹਾ ਤਾਂ ਉਸਨੇ ਮੈਗੀ ਬਣਾ ਕੇ ਉਸ ਨੂੰ ਠੰਡੀ ਹੋਣ ਲਈ ਰਸੋਈ ਵਿੱਚ ਗੈਸੀ ਚੁੱਲ੍ਹੇ ਉੱਪਰ ਹੀ ਛੱਡ ਦਿੱਤਾ ਅਤੇ ਜਦੋਂ ਥੋੜ੍ਹੀ ਦੇਰ ਬਾਅਦ ਔਰਤ ਮੈਗੀ ਲੈਣ ਲਈ ਆਈ ਤਾਂ ਉਸਨੇ ਦੇਖਿਆ ਕਿ ਇੱਕ ਸੱਪ ਮੈਗੀ ਵਾਲੇ ਬਰਤਨ ਵਿੱਚ ਬੈਠਾ ਮੈਗੀ ਖਾ ਰਿਹਾ ਸੀ, ਜਿਸ ਨੂੰ ਦੇਖ ਕੇ ਔਰਤ ਨੇ ਆਪਣੇ ਘਰ ਵਾਲੇ ਨੂੰ ਦੱਸਿਆ, ਜਿਸ ਨੇ ਇਸ ਦੀ ਮੌਕੇ ਤੇ ਵੀਡੀਓ ਬਣਾਈ ਅਤੇ ਇਸ ਸੱਪ ਨੂੰ ਮਾਰ ਦਿੱਤਾ। ਸੋ ਜੇਕਰ ਇਹ ਮੈਗੀ ਬੱਚੇ ਜਾਂ ਪਰਿਵਾਰ ਦਾ ਕੋਈ ਵੀ ਮੈਂਬਰ ਖਾ ਲੈਂਦਾ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਸੀ। ਦਰਅਸਲ ਇਹ ਸੱਪ ਰਸੋਈ ਵਿੱਚੋਂ ਪਾਣੀ ਬਾਹਰ ਕੱਢਣ ਵਾਲੇ ਪਾਈਪ ਰਾਹੀਂ ਅੰਦਰ ਆਇਆ ਸੀ। ਸੋ ਤੁਸੀਂ ਵੀ ਗਰਮੀ ਜਾਂ ਬਰਸਾਤ ਦੇ ਮੌਸਮ ਵਿੱਚ ਹਮੇਸ਼ਾ ਪੂਰਾ ਧਿਆਨ ਜ਼ਰੂਰ ਰੱਖੋ ਅਤੇ ਹਮੇਸ਼ਾ ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਢੱਕ ਕੇ ਜ਼ਰੂਰ ਰੱਖੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।